ਤੇ ਲੋ ਵੀ ਅੱਜ ਦੀ ਵੀਡੀਓ 'ਚ ਆਪਣੇ ਕੋਲ Bullet, Pleasure, Maestro, Splendor, Super Splendor, deal Bullet ਦੇ ਦਾਂਗੇ ਬਾਈ ਇੱਕ ਲੱਖ ਪੰਤਾਲੀ ਹਜ਼ਾਰ ਦਾ, ਵੀਹ ਮਾਡਲ ਬੁਲਟ ਆ ਇਹ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹਿਣਾ ਤੇ ਅੱਜ ਦੀ ਵੀਡੀਓ 'ਚ ਵੀ ਤੁਹਾਡੇ ਸਾਰਿਆਂ ਦਾ ਸਵਾਗਤ ਆ। ਤੇ ਸਸਤੇ ਸਸਤੇ ਜਿਹੇ ਭਾਅ ਦੇ ਮੋਟਰਸਾਈਕਲ ਤੇ ਸਕੂਟਰੀਆਂ ਆਪਾਂ ਲੈ ਕੇ ਆਏ ਹਾਂ ਅੱਜ ਦੀ ਵੀਡੀਓ 'ਚ। ਤੇ ਆਪਾਂ ਵੀਡੀਓ ਸਟਾਰਟ ਕਰੀਏ ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਗਾਹਾਂ ਗਾਹਾਂ ਹੋਰ ਆਪਣੀਆਂ ਕਾਫੀ ਤਰ੍ਹਾਂ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿਣਗੀਆਂ। ਤੇ ਆਜੋ ਫਿਰ ਤੇ ਆਪਾਂ ਕਰੀਏ ਗੱਲਬਾਤ, ਨਾਲੇ ਨਾਲੇ ਮਸ਼ੀਨਰੀਆਂ ਦਿਖਾਈਏ ਆਪਾਂ ਤੁਹਾਨੂੰ, ਮੋਟਰਸਾਈਕਲ ਸਕੂਟਰੀਆਂ ਸਸਤੀਆਂ ਜੀਆਂ। ਤੇ ਆਜੋ ਫਿਰ। ਤੇ ਲੋ ਵੀ ਅੱਜ ਦੀ ਵੀਡੀਓ 'ਚ ਆਪਣੇ ਕੋਲ Bullet, Pleasure, Maestro, Splendor, Super Splendor, Deluxe ਤੇ ਕਾਰ, ਇਹ ਆਪਣੇ ਕੋਲ ਮਸ਼ੀਨਰੀਆਂ ਖੜੀਆਂ। ਤੇ ਸਭ ਤੋਂ ਪਹਿਲਾਂ ਸਟਾਰਟਿੰਗ 'ਚ ਆਪਾਂ ਪਲੇਜ਼ਰ ਦਿਖਾਉਂਦੇ ਹਾਂ। ਪਲੇਜ਼ਰ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਦੋਨੋਂ ਨਵੇਂ ਲੱਗੇ ਹੋਏ ਆ, ਫਸਟ ਓਨਰ ਆ, ਲੋਕਲ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਨਵੀਂ ਪਈ ਆ ਸਕੂਟਰੀ ਜਮ੍ਹਾਂ ਏ। ਤੇ ਮੀਟਰ ਸਤਾਰਾਂ ਕੁ ਹਜ਼ਾਰ ਸ਼ੋਅ ਕਰਦਾ, ਮਾੜੀ ਮੋਟੀ ਵੱਧ ਘੱਟ ਚੱਲੀ ਵੀ ਹੋਊਗੀ। ਤੇ ਪੈਸਾ ਕੋਈ ਨਹੀਂ ਲੱਗਦਾ ਹੈਗਾ ਇਹ 'ਤੇ, ਨਵੀਂ ਪਈ ਆ ਜਮਾਂ ਇਹ ਸਕੂਟਰੀ ਤੇ ਟਾਇਰ ਅੱਗੇ ਵਾਲਾ ਵੀ ਨਵਾਂ ਇਹਦਾ ਤੇ ਕੰਮ ਕੋਈ ਨਹੀਂ ਹੁੰਦਾ, ਹਲਕੀ ਟਾਈਮਿੰਗ ਚੇਨ ਦੀ ਆਵਾਜ਼ ਆ ਇਹਦੀ। ਤੇ ਦੋ ਹਜ਼ਾਰ ਬਾਰਾਂ ਮਾਡਲ ਆ ਇਹ। ਇਹ ਆਪਾਂ ਸਕੂਟਰੀ ਦੇਣੀ ਆ, ਆਪਣਾ ਰੇਟ ਫਿਕਸ ਹੋਊਗਾ ਸਾਢੇ ਸੋਲਾਂ ਹਜ਼ਾਰ ਤੋਂ ਇੱਕ ਰੁਪਈਆ ਘੱਟ ਨਹੀਂ ਦੇਣੀ ਆਪਾਂ ਨੇ, ਇਹ ਆਪਣਾ ਫਿਕਸ ਰੇਟ ਆ ਇਹਦਾ। ਤੇ ਕਰ ਲਓ ਕੰਡੀਸ਼ਨ ਚੈੱਕ। ਉਸ ਤੋਂ ਬਾਅਦ ਚੋਂ ਸਪਲੈਂਡਰ, ਇਹਦੀਆਂ ਆਪਾਂ ਇਹ ਚੀਜ਼ਾਂ ਪਾ ਕੇ ਦੇਵਾਂਗੇ, ਇੰਡੀ ਇੰਡੀਕੇਟਰ, ਮੀਟਰ ਗੇਅਰ ਸਾਰਾ ਕੁਝ ਪਾ ਕੇ ਦੇਵਾਂਗੇ। ਦੋ ਹਜ਼ਾਰ ਪੰਜ ਮਾਡਲ ਆ ਇਹ, ਨਵੇਂ ਮਾਡਲ 'ਚ ਤਿਆਰ ਹੋਇਆ ਹੋਇਆ, ਟਾਇਰ ਦੋਨੋਂ ਨਵੇਂ ਲੱਗੇ ਹੋਏ ਆ, ਚੈਨ ਸੈੱਟ ਵਧੀਆ, ਇੰਜਣ ਨਵਾਂ ਹੋਇਆ ਹੋਇਆ। ਤੇ ਇਹ ਵੀ ਆਪਣਾ ਬੁੱਕ ਕਰ ਲਓ ਜਿਹੜੇ ਬੰਦੇ ਨੇ ਲੈਣਾ ਇਹ ਆਪਾਂ ਦਵਾਂਗੇ ਫਿਕਸ ਰੇਟ ਸਾਢੇ ਸੋਲਾਂ ਹਜ਼ਾਰ ਦਾ ਤੇ ਰੇਟ ਫਿਕਸ ਹੀ ਹੋਊਗਾ, ਉਹ ਤੋਂ ਇੱਕ ਰੁਪਈਆ ਨਹੀਂ ਘੱਟ ਦੇਣਾ ਆਪਾਂ ਨੇ। ਤੇ ਉਹ ਤੋਂ ਬਾਅਦ 'ਚੋਂ ਸੁਪਰ ਆ ਗਿਆ, ਇਹ ਹੈਗਾ ਦੋ ਹਜ਼ਾਰ ਅੱਠ ਮਾਡਲ, ਟਾਇਰ ਨਵੇਂ ਲੱਗੇ ਹੋਏ ਆ ਇਹਨੂੰ ਦੋਨੋਂ, ਇੰਜਣ ਵਧੀਆ, ਸੈਲਫ ਸਟਾਰਟ ਆ। ਤੇ ਕਰ ਲਓ ਕੰਡੀਸ਼ਨ ਇਹਦੀ ਵੀ ਚੈੱਕ। ਤੇ ਇਹ ਵੀ ਆਪਾਂ ਦੇਣਾ ਸਾਢੇ ਸੋਲਾਂ ਹਜ਼ਾਰ ਦਾ, ਦੋ ਹਜ਼ਾਰ ਅੱਠ ਮਾਡਲ ਆ, ਸੈਲਫ ਸਟਾਰਟ ਆ ਇਹ। ਤੇ ਉਸ ਤੋਂ ਬਾਅਦ 'ਚੋਂ ਆ ਜਾਂਦੀ ਆ ਸਕੂਟਰੀ ਮੈਸਟਰੋ ਸਤਾਰਾਂ ਮਾਡਲ, ਬਾਈ ਕੁ ਹਜ਼ਾਰ ਚੱਲੀ ਹੋਈ ਆ ਇਹ ਤੇ ਆਪਾਂ ਦੇਣੀ ਆ ਅਠਾਈ ਹਜ਼ਾਰ ਦੀ। ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ। ਤੇ ਮਾਲ ਆਪਣੇ ਕੋਲ ਸਾਰਾ ਵਧੀਆ ਹੁੰਦਾ। ਤੇ ਹੁਣ ਆ ਗਈ ਬਾਰੀ ਡੀਲੈਕਸ ਦੀ, ਇਹ ਸਾਰਾ ਓਰੀਜਨਲ ਆ, ਚੁਹੱਤਰ ਕੁ ਸੌ ਓਰੀਜਨਲ ਚੱਲਿਆ ਹੋਇਆ।
ਤੇ ਵਿਦਆਊਟ ਸੈਲਫ ਆ ਇਹ, ਕੰਡੀਸ਼ਨ ਜਮਾਂ ਨਿਊ ਬ੍ਰਾਂਡ, ਓਰੀਜਨਲ ਚੱਲਿਆ ਹੋਇਆ ਸਾਰਾ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ। ਤੇ ਇਹ ਆਪਾਂ ਮੋਟਰਸਾਈਕਲ ਦੇਣਾ ਬਈ ਫਿਕਸ ਰੇਟ ਆਪਾਂ ਉਣੰਜਾ ਹਜ਼ਾਰ ਦਾ, ਉਣੰਜਾ ਹਜ਼ਾਰ ਤੋਂ ਘੱਟ ਮੋਟਰਸਾਈਕਲ ਨਹੀਂ ਦੇਣਾ ਹੈਗਾ। ਇਹ ਜਿਹੜੇ ਬੰਦੇ ਨੇ ਨਵਾਂ ਲੈਣਾ, ਨਵੇਂ ਲੈਣ ਦੀ ਚੁਆਇਸ ਹੋਵੇ, ਇਹਨੂੰ ਆਫਰ ਦੇ ਸਕਦਾ। ਤੇ ਇਹਦੀ ਕੰਡੀਸ਼ਨ ਦੇਖ ਲਓ। ਤੇ ਇਹ ਦੋਨੋਂ ਚੀਜ਼ਾਂ ਮੈਂ ਹਰੇਕ ਵੀਡੀਓ 'ਚ ਦੱਸਦਾ ਹੁੰਦਾ ਮੈਂ ਆਪਣੀਆਂ, ਇਹ ਮੇਰੀਆਂ ਯਾਮਾ ਤੇ ਸਕੂਟਰ, ਤੇ ਆਪਣਾ ਇੱਧਰ ਟਰੈਕਟਰ ਰਿਹਾ, ਤੇ ਹੁਣ ਰਹਿ ਗਿਆ bullet. ਇਹ ਸਾਰੀਆਂ ਚੀਜ਼ਾਂ ਕਵਰ ਅਪ ਕਰਤੀਆਂ ਆਪਾਂ ਨੇ। ਸਪਲੈਂਡਰ ਦੀ ਕੰਡੀਸ਼ਨ ਦੇਖ ਲਓ ਬਾਈ, ਟੈਂਕੀ ਟੂੰਕੀ ਸਾਰਾ ਕੁਛ ਨਵਾਂ ਰੱਖਿਆ ਹੋਇਆ, ਇੰਜਣ ਦੀ ਕੰਡੀਸ਼ਨ ਵਧੀਆ ਸਾਰਿਆਂ ਦੀ। ਜੋ ਚੀਜ਼ਾਂ ਹੋਣਗੀਆਂ ਆਪਾਂ ਸਾਰੀਆਂ ਦੱਸ ਕੇ ਦੇਵਾਂਗੇ। ਨੰਬਰ ਸਕਰੀਨ 'ਤੇ ਚੱਲ ਰਿਹਾ, ਮੈਸਟਰੋ 'ਚ ਕਰ ਲਾਂਗੇ ਮਾੜਾ ਮੋਟਾ ਇਹ 'ਚ ਹੁੰਦਾ ਹੋਇਆ ਜੋ। ਤੇ ਇਹਦੀ ਵੀ ਕੰਡੀਸ਼ਨ ਵਧੀਆ, ਲੱਗੀ ਵੱਜੀ ਕਿਤੋਂ ਨਹੀਂ ਹੈ, ਸਾਰੇ ਪ੍ਰੂਫ ਵਗੈਰਾ ਦੇਵਾਂਗੇ ਆਪਾਂ। ਤੇ ਹੁਣ ਆ ਗਈ ਵਾਰੀ bullet ਦੀ। ਇਹ ਹੈਗਾ ਵੀਹ ਮਾਡਲ, ਚੰਡੀਗੜ੍ਹ ਨੰਬਰ ਆ, ਚੌਵੀ ਕੁ ਹਜ਼ਾਰ ਮੀਟਰ ਸ਼ੋਅ ਕਰਦਾ, ਓਰੀਜਨਲ ਆ ਸਾਰਾ। ਟਾਇਰ ਪਿੱਛੇ ਵੀ ਨਵਾਂ ਲੱਗਿਆ ਹੋਇਆ ਇਹਨੂੰ, ਸੈਕਿੰਡ ਓਨਰ ਆ ਇਹ। ਤੇ ਆਪਾਂ bullet ਦੇ ਦਾਂਗੇ ਬਾਈ ਇੱਕ ਲੱਖ ਪੰਤਾਲੀ ਹਜ਼ਾਰ ਦਾ, ਵੀਹ ਮਾਡਲ bullet ਆ ਇਹ। ਤੇ ਵੀਡੀਓ ਸਾਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਨੇ ਜਾਂ ਦੂਜੇ ਨੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ।
ਤੇ ਅੱਜ ਦੀ ਵੀਡੀਓ ਜਿੰਨੀਆਂ ਚੀਜ਼ਾਂ ਸੀਗੀਆਂ ਆਪਾਂ ਦਿਖਾਤੀਆਂ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਲੱਗੀ। ਤੇ bullet ਮੈਂ ਤੁਹਾਨੂੰ ਦਿਖਾਤਾ, bullet ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ। ਇਹ ਵੀਹ ਮਾਡਲ ਆ, ਸੈਕਿੰਡ ਓਨਰ ਆ, ਚੰਡੀਗੜ੍ਹ ਨੰਬਰ ਆ, ਲਾਏ ਟਾਇਰ ਨਵੇਂ ਲੱਗੇ ਹੋਏ ਆ, ਕੰਡੀਸ਼ਨ ਵਧੀਆ ਮੋਟਰਸਾਈਕਲ ਦੀ, ਸੈਂਸਰ ਵਾਲਾ ਇਹ। ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ।